ਦਵਾਈਆਂ ਫ੍ਰੀ ਕਰਨ ਵਾਲਾ, ਬਹੁਤ ਸਾਰੇ ਮੁਹੱਲਾ ਕਲੀਨਿਕ ਬਣਾਏ ਆ ਔਰ ਬਹੁਤ ਸਾਰੇ ਬਣਾਉਣ ਜਾ ਰਹੇ ਆ। ਕਾਫੀ ਸਾਰੇ ਵਾਅਦੇ ਪੂਰੇ ਹੋਏ ਆ ਜੀ। ਇੱਕ ਇਹ ਵੀ ਵਾਅਦਾ ਸੀ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਇਹ ਵਾਅਦਾ ਪੂਰਾ ਹੋਣ ਜਾ ਰਿਹਾ। ਇਸ ਤੋਂ ਬਾਅਦ ਮੇਰੀਆਂ ਭੈਣਾਂ ਵੀ ਉਦਾਸ ਨਾ ਹੋਣ, ਇਸ ਤੋਂ ਬਾਅਦ ਤੁਹਾਡੀ ਵਾਰੀ ਆ, ਤੁਹਾਡਾ ਵਾਅਦਾ ਵੀ ਪੂਰਾ ਹੋਣ ਜਾ ਰਿਹਾ। ਇਹ ਪੰਜਾਬ ਦਾ ਬਹੁਤ ਵੱਡਾ ਦੁਖਾਂਤ ਹੈ। ਔਰ ਮੈਂ ਜਦੋਂ ਤੁਹਾਡੇ ਅੱਖਾਂ ਦੇ ਕੈਂਪ ਲਾਉਣ ਆਉਂਦਾ ਸੀ, ਬਹੁਤ ਸਾਰੀਆਂ ਮਾਵਾਂ ਮੇਰੇ ਕੋਲ ਆ ਕੇ ਰੋਂਦੀਆਂ ਸੀ ਕਿ ਮੇਰੇ ਘਰ ਵਾਲਾ ਤਾਂ ਮੁੱਕ ਗਿਆ ਤੇ ਮੇਰਾ ਜਿਹੜਾ ਬੇਟਾ ਹੈਗਾ ਉਹ ਸਵੇਰੇ ਚਲਾ ਜਾਂਦਾ, ਪਤਾ ਨਹੀਂ ਕਿੱਥੇ ਜਾਂਦਾ, ਉਹਦੇ ਦੋਸਤ ਕਿਹੋ ਜਿਹੇ ਆ, ਸਾਰਾ ਸਾਰਾ ਦਿਨ ਮੁੜ ਕੇ ਨਹੀਂ ਆਉਂਦਾ ਤੇ ਜਦੋਂ ਰਾਤ ਨੂੰ ਆਉਂਦਾ ਤੇ ਉਹਨੂੰ ਹੋਸ਼ ਨਹੀਂ ਹੁੰਦੀ ਤੇ ਮੈਂ ਤਾਂ ਜਿਉਂਦੇ ਜੀ ਮਰ ਗਈ। ਔਰ ਵਾਕਿਆ ਹੀ ਜਿਹਦਾ ਬੱਚਾ ਨਸ਼ਾ ਕਰਨ ਲੱਗ ਜਾਂਦਾ, ਜੇ ਖਾਸ ਕਰਕੇ ਚਿੱਟੇ ਦਾ, ਉਹ ਮਾਂ-ਬਾਪ ਜਿਉਂਦੇ ਮਰਿਆ ਵਰਗੇ ਹੋ ਜਾਂਦੇ ਆ। ਔਰ ਲੋਕ ਆਪਣੇ ਗਹਿਣੇ ਵੇਚ ਕੇ, ਜ਼ਮੀਨਾਂ, ਘਰ ਗਹਿਣੇ ਰੱਖ ਕੇ ਵੇਚ ਕੇ ਆਪਣੇ ਬੱਚਿਆਂ ਨੂੰ ਬਾਹਰ ਕੱਢ ਰਹੇ ਸੀ, ਅਮਰੀਕਾ, ਕੈਨੇਡਾ। ਉੱਥੋਂ ਸਾਡੇ ਬੱਚੇ ਜਾਂ ਤਾਂ ਉਹਨਾਂ ਦੀਆਂ ਅਸੀਂ ਡੈੱਡ ਬੋਡੀ 'ਚ ਲੈ ਕੇ ਆਉਂਦੇ ਸੀ, ਲਾਸ਼ਾਂ ਲੈ ਕੇ ਆਉਂਦੇ ਸੀ, ਤੇ ਜਾਂ ਉਹ ਹੱਥ ਕੜੀਆਂ ਦੇ ਵਿੱਚ ਬੇੜੀਆਂ 'ਚ ਬੰਨ੍ਹ ਕੇ ਵਾਪਸ ਆ ਰਹੇ ਸੀ। ਤਾਂ ਇਹ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਕਿ ਅਸੀਂ ਆ ਜਿਹੜੇ ਛੋਟੇ ਛੋਟੇ ਬੱਚੇ ਬੈਠੇ ਆ, ਸਾਡੇ ਨੌਜਵਾਨ ਖੜੇ ਆ, ਇਹਨਾਂ ਵਾਸਤੇ ਇੱਕ ਇਹੋ ਜਿਹਾ ਪੰਜਾਬ ਬਣਾਈਏ ਜਿਹਦੇ ਵਿੱਚ ਨਸ਼ੇ ਨਾ ਹੋਣ, ਵਿੱਦਿਆ ਹੋਵੇ, ਸਿਹਤ ਸਹੂਲਤਾਂ ਹੋਣ ਸਾਰਿਆਂ ਵਾਸਤੇ, ਪਿੰਡਾਂ ਦੀਆਂ ਸੜਕਾਂ, ਗਰੀਬਾਂ ਦੇ ਘਰ ਬਣਨ, ਕਿਸਾਨ, ਮਜ਼ਦੂਰ, ਦੁਕਾਨਦਾਰ ਦਾ ਭਲਾ ਹੋਵੇ, ਕਰਮਚਾਰੀਆਂ ਦਾ ਭਲਾ ਹੋਵੇ। ਇਹ ਸਾਰੇ ਕੰਮ ਅਸੀਂ ਮੰਤਵ ਲੈ ਕੇ ਚੱਲੇ ਆ। ਬਟ ਉਹ ਉਹਦੇ ਵਾਸਤੇ ਜ਼ਰੂਰੀ ਹੈ, ਜੇ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਹੋਣਗੇ ਤਾਂ ਮੇਰੀਆਂ ਭੈਣਾਂ ਦੇ ਮਨ ਚੋਂ ਡਰ ਨਿਕਲੇਗਾ। ਅੱਜ ਕੱਲ੍ਹ ਕੋਈ ਟੀਚਰ, ਕੋਈ ਡਾਕਟਰ ਜੇ ਉਹ ਸਕੂਟਰ ਤੇ ਜਾ ਰਹੀ ਹੈ, ਪਤਾ ਨਹੀਂ ਕਿੱਥੇ ਕਿਸੇ ਝਪਟ ਮਾਰਨੇ, ਉਹਦੀ ਚੇਨੀ ਤੇ ਝਪਟ ਮਾਰ ਲੈਣੀ ਹੈ, ਉਹਦੀ ਬਾਲੀ ਖਿੱਚ ਲੈਣੀ ਹੈ, ਉਹਦਾ ਪਰਸ ਖੋਹ ਕੇ ਲੈ ਜਾਣਾ। ਕਿਸਾਨ ਜਦੋਂ ਸੁੱਤਾ ਪਿਆ ਹੁੰਦਾ, ਸੋਚਦਾ ਵੀ ਮੇਰੀ ਮੋਟਰ ਤੇ ਟਰਾਂਸਫਾਰਮਰ ਲੱਗਿਆ, ਉਹਦੀਆਂ ਕੋਈ ਤਾਰਾਂ ਤਾਂ ਨਹੀਂ ਕੱਢ ਕੇ ਲੈ ਜਾਊਗਾ। ਬਹੁਤ ਸਾਰੀਆਂ ਜਿਹੜੀਆਂ ਚੋਰੀਆਂ ਚਕਾਰੀਆਂ ਜਿਹੜੀਆਂ ਹੈਗੀਆਂ, ਉਹ ਨਸ਼ੇ ਵਾਲੇ ਕਰਦੇ ਆ। ਤੇ ਤੁਸੀਂ ਅੱਜ ਸਾਰਿਆਂ ਨੇ ਆਪਾਂ ਮਿਲ ਕੇ ਸਹੁੰ ਚੁੱਕਣੀ ਆ। ਔਰ ਸਰਕਾਰ ਨੇ ਪੱਕਾ ਤਹੱਈਆ ਕੀਤਾ ਹੋਇਆ, ਜਿੱਡਾ ਵੱਡਾ ਬੰਦਾ ਮਰਜ਼ੀ ਹੋਵੇ। ਤੁਸੀਂ ਸੁਣਿਆ ਹੋਣਾ ਕੱਲ੍ਹ ਇੱਕ ਐਮਐਲਏ ਨੂੰ ਫੜਿਆ ਜੀ, ਲੋਕਾਂ ਦਾ ਖੂਨ ਪੀ ਰਿਹਾ ਸੀ ਜੀ। ਲੋਕਾਂ ਨੂੰ ਪਹਿਲਾਂ ਅਫਸਰ ਨੂੰ ਕਹਿਣਾ ਨੋਟਿਸ ਭੇਜ ਦੇ, ਅਫਸਰ ਨੇ ਕਹਿਣਾ ਵੀ ਤੂੰ ਐਮਐਲਏ ਤੋਂ ਟੈਲੀਫੋਨ ਕਰਾ ਦੇ। ਆਪਸ 'ਚ ਮਿਲੇ ਹੋਏ ਸੀਗੇ, ਅਫਸਰ ਨੂੰ ਵੀ ਅੰਦਰ ਹੈ ਤੇ ਸਾਡਾ ਐਮਐਲਏ ਵੀ। ਪਹਿਲਾਂ ਹੋਇਆ ਸੀ ਕਦੇ ਇਦਾਂ? ਕੈਪਟਨ ਸਾਹਿਬ ਦੇ ਵੇਲੇ ਕਹਿੰਦੇ ਸੀ ਸੋਨੀਆ ਗਾਂਧੀ ਨੂੰ ਚਿੱਠੀ ਲਿਖੀ ਹੋਈ ਆ ਜੀ ਅਸੀਂ। ਬਾਦਲਾਂ ਨੇ ਤਾਂ ਸਿਰੇ ਲਾਤੀ ਸੀ ਗੱਲ ਜੀ, ਉਹਨਾਂ ਦੇ ਤਾਂ ਵਿੱਚੇ ਤੁਰੇ ਫਿਰਦੇ ਸਾਰੇ। ਤੇ ਜੇ ਮੈਂ ਗੱਲ ਕਰਾਂ ਜਗਦੀਸ਼ ਭੋਲੇ ਦੀ, ਬੱਚਿਓ ਨਾਂ ਸੁਣਿਆ ਹੋਇਆ ਜਗਦੀਸ਼ ਭੋਲੇ ਦਾ? ਨਹੀਂ ਸੁਣਿਆ ਹੋਇਆ? ਸੁਣਿਆ ਹੋਇਆ? ਅਕਾਲੀ ਜ਼ਮਾਨਤ ਮਿਲੀ ਉਹਨੂੰ, ਮਤਲਬ ਕਦੋਂ ਦਾ, ਮਤਲਬ ਅਠਾਰਾਂ ਸਤਾਈ ਅਠਾਈ ਸਾਲ ਦਾ ਅੰਦਰ ਸੀਗਾ, ਕੁਸ਼ਤੀ ਦਾ ਪਲੇਅਰ ਸੀ।
ਇੰਟਰਨੈਸ਼ਨਲ ਲੈਵਲ ਦਾ, ਔਰ ਅਰਜੁਨਾ ਅਵਾਰਡੀ ਸੀ। ਸਭ ਤੋਂ ਵੱਡਾ ਖੇਲ ਰਤਨ ਅਵਾਰਡ ਹੈ, ਦੂਜੇ ਨੰਬਰ ਦਾ ਅਵਾਰਡ ਹੈ ਸਭ ਤੋਂ ਵੱਡਾ ਖੇਡਾਂ ਦੇ ਵਿੱਚ। ਐਡਾ ਵੱਡਾ ਖਿਡਾਰੀ ਸੀ, ਉਹਨੂੰ ਨਸ਼ੇ ਦਾ ਵਪਾਰੀ ਬਣਾਤਾ ਉਸ ਵੇਲੇ ਦੀ ਸਰਕਾਰ ਨੇ, ਅਕਾਲੀਆਂ ਦੀ ਸਰਕਾਰ ਸੀ। ਉਹ ਭੋਲੇ ਨੇ ਦੱਸਿਆ ਵੀ ਕਿਹਨੇ ਬਣਾਇਆ। ਤੋ ਇਹ ਸਾਡੇ ਬੱਚਿਆਂ ਨੂੰ ਗੈਂਗਸਟਰ ਬਣਾਉਣ ਲੱਗ ਗਏ ਸੀ, ਨਸ਼ੇ ਦੇ ਤਸਕਰ ਬਣਾਉਣ ਲੱਗ ਗਏ ਸੀ। ਅਸੀਂ ਆਪਣੇ ਬੱਚਿਆਂ ਨੂੰ ਉੱਧਰੋਂ ਹਟਾ ਕੇ ਹਰ ਇੱਕ ਬੱਚੇ ਨੂੰ ਪੜ੍ਹਨ ਦਾ ਮੌਕਾ, ਖੇਡਣ ਦਾ ਮੌਕਾ ਔਰ ਇਸ ਤੋਂ ਸਿਵਾਏ ਉਹਨੂੰ ਕੋਈ ਨਾ ਕੋਈ ਕੰਮ ਕਰਨ ਦਾ ਮੌਕਾ। ਔਰ ਮੈਂ ਤੁਹਾਡੇ ਨਾਲ ਮੈਂ ਤੁਹਾਨੂੰ ਵਾਅਦਾ ਕਰਦਾ, ਇਹਨਾਂ ਦੇ ਕਿੰਨੇ ਹੈਗੇ ਜੀ ਇਸ ਪਿੰਡ ਦੇ ਡਾਕਟਰ ਸਾਹਿਬ? ਹੈ ਜੀ ਬਾਰਾਂ ਹੈ। ਤੁਹਾਡੇ ਪਿੰਡ 'ਚ ਬਿਮਾਰੀਆਂ ਘੱਟ ਹੈ। ਇੱਥੇ ਤਾਂ ਇੱਕ ਪਿੰਡ ਤੁਹਾਡੇ ਨੇੜੇ ਵੀ ਹੈਗਾ ਵੱਡਾ ਸਾਰਾ, ਉੱਥੇ ਇੱਕ ਸੌ ਅੱਸੀ ਦੋ ਸੌ ਹੈ, ਉਹ ਪਿੰਡ ਵੀ ਵੱਡਾ ਖੈਰ, ਬਟ ਬਾਰਾਂ ਵੀ ਨਹੀਂ, ਇੱਕ ਵੀ ਨਹੀਂ ਹੋਣਾ ਚਾਹੀਦਾ। ਬਾਰਾਂ ਦੇ ਬਾਰਾਂ ਦਾ ਇਲਾਜ ਕਰਾਉਣਾ। ਜੇ ਕੋਈ ਬਾਹਲਾ ਬਜ਼ੁਰਗ ਹੈ ਉਹਦੀ ਗੱਲ ਛੱਡ ਦਿਓ, ਉਹ ਦਵਾਈ ਲਈ ਚੱਲੇ ਤਾਂ ਆਪਣੀ ਜ਼ਿੰਦਗੀ ਕਰੇ ਚੱਲੇ। ਜਿਹੜੇ ਨੌਜਵਾਨ ਆ, ਜਿਹੜੇ ਚਾਲੀ ਪੰਤਾਲੀ ਪੰਜਾਹ ਸਾਲ ਤੋਂ ਘੱਟ ਹੈ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਕੋਲ ਲਿਆਓ, ਉਹਨਾਂ ਨੂੰ ਨਸ਼ਾ ਛਡਾਵਾਂਗੇ। ਅਸੀਂ ਸਵੇਰੇ ਯੋਗਾ ਕਰਾਉਂਦੇ ਹਾਂ, ਵਰਜਿਸ਼ ਕਰਾਉਂਦੇ ਹਾਂ, ਮੈਡੀਟੇਸ਼ਨ ਕਰਾਉਂਦੇ ਹਾਂ, ਸਮਝਾਉਂਦੇ ਹਾਂ, ਉਹਨਾਂ ਦੇ ਪਰਿਵਾਰਾਂ ਨੂੰ ਬੁਲਾਉਂਦੇ ਹਾਂ, ਫਿਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਉਂਦੇ ਹਾਂ ਜੀ। ਸ਼ਾਮ ਨੂੰ ਖੇਡਾਂ ਕਰਾਉਂਦੇ ਹਾਂ ਉਹਨਾਂ ਨੂੰ, ਕੋਈ ਆਹ ਗੇਮ ਖੇਡ ਲਓ, ਕੋਈ ਨਾ ਕੋਈ ਕੰਮ। ਜਿਵੇਂ ਪਿੰਡ ਦੇ ਵਿੱਚ ਹੈ ਬੰਦਾ, ਤੁਹਾਡਾ ਕੂਲਰ ਖਰਾਬ ਹੋ ਜਾਂਦਾ, ਫਰਿੱਜ ਖਰਾਬ ਹੋ ਜਾਂਦਾ, ਘਰ ਦੀ ਬੱਤੀ ਖਰਾਬ ਹੋ ਜਾਂਦੀ ਆ, ਇਲੈਕਟ੍ਰੀਸ਼ਨ ਦਾ ਕੋਰਸ ਕਰਾ ਦਿੰਦੇ ਆ। ਕਿਸੇ ਦੇ ਬਾਥਰੂਮ ਦੀ ਪ੍ਰੋਬਲਮ ਹੈ, ਪਲੰਬਰ ਦਾ ਟੂਟੀਆਂ ਖਰਾਬ ਹੋ ਗਈਆਂ, ਪਲੰਬਰ ਦਾ ਕੋਰਸ ਕਰਾ ਦਿੰਦੇ ਆ। ਬਹੁਤ ਸਾਰੀਆਂ ਫੈਕਟਰੀਆਂ ਹੈਗੀਆਂ ਨਾਭੇ 'ਚ, ਡੇਰਾਬੱਸੀ 'ਚ, ਪੰਜਾਬ ਦੇ ਵਿੱਚ ਹੋਰ ਬਹੁਤ ਆ ਰਹੀਆਂ। ਜਿੱਦਣ ਪੰਜਾਬ 'ਚੋਂ ਨਸ਼ੇ ਖਤਮ ਹੋ ਗਏ, ਸਾਡੇ ਇੰਡਸਟਰੀ ਖੇਤੀਬਾੜੀ ਤੇ ਆਧਾਰਿਤ ਇੰਨੀ ਆ ਜਾਣੀ ਆ ਕਿ ਇੱਥੇ ਜੂਸ ਦੀਆਂ ਫੈਕਟਰੀਆਂ ਆ। ਪਿੱਛੇ ਜੇ ਮੈਂ ਦੇਖਿਆ ਲਲੌਸ਼ੀ ਪਿੰਡ ਕਿੰਨੀ ਕੁ ਦੂਰ ਹੈ ਇੱਥੋਂ ਜੀ, ਉਹ ਲਲੌਸ਼ੀ ਦੇ ਵਿੱਚ ਜਿਹੜਾ ਤੁਹਾਡੇ ਟਮਾਟਰ ਬਹੁਤ ਲਾਉਂਦੇ ਆ ਲੋਕ, ਹੁਣ ਫੈਕਟਰੀ ਲੱਗ ਗਈ ਆਪਣੇ ਆਪਣੇ। ਟਮਾਟਰ ਪਹਿਲਾਂ ਉਹ ਨਾਗਪੁਰ ਤੋਂ ਆਉਂਦਾ ਸੀ, ਅਸੀਂ ਕਿਹਾ ਸਾਨੂੰ ਦੱਸੋ ਜੀ ਉੱਥੋਂ ਕਿਹੜਾ ਟਮਾਟਰ ਮੰਗਾਉਂਦੇ ਹੋ, ਅਸੀਂ ਉਹੀ ਪੈਦਾ ਕਰ ਦਿੰਦੇ ਹਾਂ, ਉਹ ਪੈਦਾ ਹੋਣ ਲੱਗ ਗਿਆ ਜੀ। ਐਦਾਂ ਹੀ ਜਿਹੜੇ ਅਮਰੂਦ ਹੈ ਉਹਦੀ ਫੈਕਟਰੀ ਆਪਣੇ ਹੈਗੀ ਆ ਹਿਮਾਚਲ 'ਚ। ਅਮਰੂਦ ਕਿੱਥੋਂ ਆ ਰਿਹਾ ਜੀ? ਰਾਜਸਥਾਨ ਤੋਂ। ਉਹਨਾਂ ਨਾਲ ਸੰਪਰਕ ਕਰ ਰਹੇ ਹਾਂ, ਇੱਥੇ ਲਾ ਦੇਣੀਆਂ ਫੈਕਟਰੀਆਂ ਆਪਾਂ। ਫੈਕਟਰੀਆਂ ਲੱਗਣਗੀਆਂ, ਜਿਹੜੀਆਂ ਮੇਰੀਆਂ ਬੀਬੀਆਂ ਸੌ ਦਿਨ ਦੇ ਰੁਜ਼ਗਾਰ ਨੂੰ ਰੋਂਦੀਆਂ, ਜੇ ਇਹਨਾਂ ਨੂੰ ਤਿੰਨ ਤਿੰਨ ਸੌ ਦਿਨ ਦਾ ਕੰਮ ਮਿਲੇਗਾ, ਸਬਜ਼ੀਆਂ ਦੀ ਖੇਤੀ ਹੋਊਗੀ। ਆ ਤੁਹਾਡੇ ਨਾਲ ਧਮਲਾਨ ਦੇ ਵਿੱਚ ਕਿੰਨੀ ਦੂਰ ਹੈ ਇੱਥੋਂ, ਫੁੱਲਾਂ ਦੀ ਖੇਤੀ ਹੋ ਰਹੀ ਹੈ, ਯੂਰਪ ਨੂੰ ਜਾ ਰਹੇ ਆ ਬੀਜ। ਸੋ ਇਹ ਨਵੀਂ ਸੋਚ ਲੈ ਕੇ ਚੱਲੇ ਆ, ਉਹਦੇ ਵਾਸਤੇ ਜ਼ਰੂਰੀ ਹੈ ਇਹ ਸਾਰੇ ਬੰਦੇ ਆਣਗੇ, ਹੋਰ ਬਹੁਤ ਆਣਗੇ ਜੀ। ਆਪਣੇ ਐਨ ਆਰ I ਬਹੁਤ ਪੈਸੇ ਖਰਚਣ ਲਈ ਤਿਆਰ ਹੈ, ਬਹੁਤ ਪੈਸਾ ਉਹਨਾਂ ਕੋਲੋਂ। ਆਪਣੇ ਆਪਣੇ ਪਿੰਡਾਂ ਦੇ ਵਿੱਚ ਆ ਕੇ ਫੈਕਟਰੀਆਂ ਲਾਉਣਾ ਚਾਹੁੰਦੇ ਆ, ਨਵੀਆਂ ਸਹੂਲਤਾਂ ਦੇਣਾ ਚਾਹੁੰਦੇ ਆ।
ਉਹ ਇਹੀ ਚਾਹੁੰਦੇ ਆ ਕਿ ਇੱਥੇ ਨਸ਼ਿਆਂ ਦੀ ਪ੍ਰੋਬਲਮ ਨਾ ਹੋਵੇ। ਜੇ ਨਸ਼ੇ ਨਹੀਂ ਹੋਣਗੇ ਤਾਂ ਕ੍ਰਾਈਮ ਨਹੀਂ ਹੋਊਗਾ, ਕ੍ਰਾਈਮ ਨਹੀਂ ਹੋਊਗਾ ਤਾਂ ਰੁਜ਼ਗਾਰ ਹੋਏਗਾ। ਸੋ ਆਓ ਆਪਾਂ ਸਾਰੇ ਜਣੇ ਰਲ ਕੇ ਇੱਕ ਵਾਰੀ ਹਿੰਮਤ ਕਰੀਏ। ਇਹ ਕੋਹੜ ਹੈ ਜੀ, ਇਹ ਸਮਾਜ ਦਾ ਕੋਹੜ ਹੈ, ਇਹਨੂੰ ਵੱਢੀਏ ਆਪਾਂ, ਇਸ ਤੋਂ ਛੁਟਕਾਰਾ ਪਾਈਏ। ਮਨਜ਼ੂਰ ਹੈ ਜੀ? ਸਹਿਮਤ ਹੋ ਸਾਰੇ? ਠੀਕ ਹੈ ਜੀ। ਆਓ ਆਪਾਂ ਜਿਹੜਾ ਤੁਹਾਡਾ ਬੰਦਾ ਇਲਾਜ ਕਰਾਉਣਾ ਸਾਡੇ ਕੋਲ ਲਿਆਓ, ਤੇ ਜਿਹੜੇ ਨਹੀਂ ਸੁਧਰਦੇ ਉਹ ਮੇਰੇ ਨਾਲ ਆ ਖੜੇ ਆ, ਇੱਧਰ ਦੇਖੋ ਜੀ ਸਾਡੇ ਅਫਸਰ ਸਾਹਿਬਾਨ, ਕੀ ਨਾਮ ਤੁਹਾਡਾ? ਗਗਨਦੀਪ ਜੀ ਖੜੇ ਆ, ਇਹਨਾਂ ਨੂੰ ਦੱਸ ਦਿਓ, ਪਿੰਡ ਦੇ ਸਰਪੰਚ ਨੂੰ ਦੱਸ ਦਿਓ, ਸਾਡੇ ਡਾਕਟਰ ਬੈਠੇ ਇਹਨਾਂ ਨੂੰ ਦੱਸ ਦਿਓ, ਬੀਡੀਪੀਓ ਖੜੇ ਇਹਨਾਂ ਨੂੰ ਦੱਸ ਦਿਓ, ਮੇਰੇ ਦਫ਼ਤਰ 'ਚ ਦੱਸ ਦਿਓ। ਜਿਹੜਾ ਨਸ਼ਾ ਵੇਚਣ ਆਂਦਾ ਇਹ ਉਹਦੇ ਪਿੱਛੇ ਹੋਣਗੇ, ਆ ਕੇ ਉਹਨਾਂ ਨੂੰ ਭਜਾਣਗੇ ਖੂਬ, ਉਹਨਾਂ ਨੂੰ ਥਾਣੇ ਜਾ ਕੇ ਕੁੱਟ ਖਾਣਗੇ, ਜੇਲ੍ਹਾਂ 'ਚ ਕੁੱਟ ਖਾਣਗੇ, ਜਾਂ ਜ਼ਖਮੀ ਹੋ ਕੇ ਹਸਪਤਾਲਾਂ 'ਚ ਪਏ ਹੋਣਗੇ, ਜਾਂ ਪੰਜਾਬ ਛੱਡ ਕੇ ਭੱਜ ਜਾਣਗੇ। ਜਿਹੜੇ ਸਾਡੇ ਬੱਚੇ ਨੂੰ ਬਰਬਾਦ ਕਰਨਗੇ ਆਪਾਂ ਛੱਡ ਸਕਦੇ ਹਾਂ ਜੀ ਉਹਨਾਂ ਨੂੰ? ਤੇ ਦੂਜੀ ਗੱਲ ਭਰਾਵੋ, ਇੱਕ ਬੇਨਤੀ ਹੈ ਤੁਹਾਨੂੰ ਕਿ ਆਪਾਂ ਬਹੁਤ ਪੰਜਾਬ ਨੇ ਸੰਤਾਪ ਹੋ ਗਿਆ ਜੀ। ਚਾਹੇ ਸਾਡਾ ਚੰਡੀਗੜ੍ਹ, ਸਾਨੂੰ ਸਾਡਾ ਚੰਡੀਗੜ੍ਹ ਨਹੀਂ ਦਿੱਤਾ ਇਹਨਾਂ ਨੇ, ਸਾਡਾ ਪਾਣੀ ਵੀ ਲੈ ਗਏ, ਸਾਡੇ ਪੰਜਾਬੀ ਬੋਲਦੇ ਇਲਾਕੇ ਵੀ ਲੈ ਗਏ। ਹੁਣ ਜਿਹੜਾ ਬਚਿਆ ਹੋਇਆ ਪਾਣੀ ਹੈ ਸਾਡੇ ਹਿੱਸੇ ਦਾ, ਉਹਦੇ ਵਿੱਚੋਂ ਲੈ ਕੇ ਜਾ ਰਹੇ ਸੀ, ਉਹਦੇ ਪਿੱਛੇ ਅਸੀਂ ਲੜਾਈ ਕੀਤੀ ਆ। ਕਿਸਾਨਾਂ ਨੂੰ ਧਰਨੇ ਦੇਣ ਦੀ ਲੋੜ ਨਹੀਂ ਹੋਣੀ ਚਾਹੀਦੀ ਇਸ ਕੰਮ। ਸਰਕਾਰਾਂ ਸਾਨੂੰ ਕਾਹਦੇ ਵਾਸਤੇ ਚੁਣਿਆ ਤੁਸੀਂ? ਸਰਕਾਰ ਨੇ ਲੜਾਈ ਲੜੀ ਆ। ਅੱਜ ਵੀ ਮਾਨ ਸਾਹਿਬ ਦਿੱਲੀ ਗਏ ਹੋਏ ਆ ਜੀ, ਨੀਤੀ ਆਯੋਗ ਦੇ ਵਿੱਚ ਉੱਥੇ ਜਾ ਕੇ ਮੁੱਦਾ ਚੱਕਿਆ ਉਹਨਾਂ ਨੇ ਵੀ ਭਾਈ ਇਹ ਰਿਵਰ ਸਾਡਾ, ਹੜ੍ਹ ਸਾਡੇ ਆਉਂਦੇ ਆ, ਪਟਿਆਲਾ ਡੁੱਬਦਾ। ਕਦੇ ਤੁਸੀਂ ਸੁਣਿਆ ਇੱਥੇ ਜਿਹੜਾ ਸਰਸਾ ਡੁੱਬ ਗਿਆ ਜਾਂ ਫਲਾਨਾ ਡੁੱਬ ਗਿਆ ਜਾ ਕੇ ਇਹਨਾਂ ਦਾ, ਜਿਹੜਾ ਗੁੜਗਾਉਂ ਡੁੱਬ ਗਿਆ ਇਹਨਾਂ ਦਾ, ਜਿੱਥੇ ਇਹਨਾਂ ਦੇ ਕਰੋੜਾਂ ਰੁਪਏ ਇਹਨਾਂ ਨੂੰ ਆਉਂਦੇ ਆ, ਬਿਜ਼ਨਸ ਚੱਲਦਾ ਇਹਨਾਂ ਦੇ। ਸੋ ਇਸ ਕਰਕੇ ਉਹ ਲੜਾਈ ਅਸੀਂ ਲੜ ਰਹੇ ਹਾਂ। ਆਪਾਂ ਇਕੱਠੇ ਹੋ ਕੇ ਪੰਜਾਬੀਆਂ ਨੇ ਇਤਫਾਕ ਦੇ ਨਾਲ ਆਪਸ ਨਹੀਂ ਲੜਨਾ। ਇਹਨਾਂ ਨੇ ਪਹਿਲਾਂ ਕਿਸਾਨ ਯੂਨੀਅਨ ਨੂੰ ਆਪਸ 'ਚ ਲੜਾਇਆ, ਫਿਰ ਸਾਡੀਆਂ ਕਿਸਾਨ ਯੂਨੀਅਨ ਨੂੰ ਸਾਡੇ ਨਾਲ ਲੜਾਇਆ। ਇਹ ਪੰਜਾਬ ਦੇ ਵਿੱਚ ਫੁੱਟ ਪਾਉਣ ਦੇ ਆਦੀ ਆ। ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਜੀ, ਆਪਾਂ ਸਹੁੰ ਚੁੱਕਣੀ ਆ, ਪ੍ਰਣ ਕਰਨਾ ਔਰ ਆਪਣੇ ਪਿੰਡ ਦੀ ਡਿਵੈਲਪਮੈਂਟ ਪਲਾਨ ਬਣਾਉਣੀ ਹੈ ਜੀ। ਮੈਂ ਕੱਲ੍ਹ ਤੁਹਾਡੇ ਸਕੂਲ 'ਚ ਆ ਕੇ ਗਿਆ, ਬਹੁਤ ਵਧੀਆ ਟੀਚਰਸ ਆ, ਬਾਹਰ ਜਾ ਕੇ ਟ੍ਰੇਨਿੰਗ ਕਰਕੇ ਆਏ ਆ, ਕੋਸ਼ਿਸ਼ ਕਰ ਰਹੇ ਆ ਬੱਚਿਆਂ ਨੂੰ, ਤੁਹਾਡੇ ਬੱਚਿਆਂ ਨੂੰ ਹੋਰ ਪੜ੍ਹਾਈ ਵਧੀਆ ਦੇਣੀ ਆ, ਇਹਨਾਂ ਦੇ ਵਿੱਚੋਂ ਅਫਸਰ ਬਣਾਉਣੇ ਆ। ਔਰ ਤੁਹਾਡੇ ਇੱਕ ਬੱਚੇ ਨੇ ਐਡਮਿਸ਼ਨ ਲਈ ਆ ਨਵੋਦਿਆ 'ਚ, ਆਪਾਂ ਸਾਰਿਆਂ ਨੂੰ ਉੱਥੇ ਲੈ ਕੇ ਜਾਣਾ ਵੀ ਇਹ ਵੱਡੇ ਵੱਡੇ ਕਾਲਜਾਂ ਦੇ ਵਿੱਚ ਡਾਕਟਰ ਬਣਨ, ਇੰਜੀਨੀਅਰ ਬਣਨ, ਕੋਈ ਵਕੀਲ ਬਣੇ, ਕੋਈ ਕੁਛ ਬਣੇ, ਤਾਂ ਕਿ ਜਿਹੜੇ ਜਿਹੜਾ ਕਿਸਾਨ ਸਾਰੀ ਉਮਰ ਮਿੱਟੀ ਨਾਲ ਮਿੱਟੀ ਹੁੰਦਾ, ਉਹਦਾ ਉਹਦਾ ਬੱਚਾ ਜੇ ਖੇਤੀ ਦਾ ਵਿਗਿਆਨੀ ਬਣ ਕੇ ਆਊਗਾ। ਮੈਂ ਵੀ ਇੱਕ ਕਿਸਾਨ ਦਾ ਬੇਟਾ, ਭਗਵੰਤ ਵੀ ਇੱਕ ਟੀਚਰ ਦਾ ਬੇਟਾ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ। ਜੇ ਜਿਹੜੀਆਂ ਨਰੇਗਾ ਵਾਲੀਆਂ ਬੀਬੀਆਂ, ਇਹਦੀ ਕੁੜੀ ਜੇ ਨਰਸ ਲੱਗੀ ਹੋਏਗੀ, ਇਹਦਾ ਮੁੰਡਾ ਜੇ ਮਤਲਬ ਫਾਰਮਾਸਿਸਟ ਲੱਗਿਆ ਹੋਊਗਾ, ਜਾਂ ਡਾਕਟਰ ਬਣਨਗੇ, ਜਾਂ ਇੰਜੀਨੀਅਰ ਬਣਨਗੇ, ਜਾਂ ਵਕੀਲ ਬਣਨਗੇ, ਤੁਹਾਡੀ ਵੀ ਜੂਨ ਸੁਧਰੇਗੀ। ਬਾਕੀ ਸਾਰਾ ਕੁਝ ਵੀ ਕਰਾਂਗੇ। ਜਿਨ੍ਹਾਂ ਨੇ ਫਾਰਮ ਭਰਤੇ, ਉਹਨਾਂ ਦੇ ਪੈਸੇ, ਇਹ ਸਰਕਾਰ ਦੀਆਂ ਸਕੀਮਾਂ ਹੁੰਦੀਆਂ, ਉਹਦੇ 'ਚ ਕੇਂਦਰ ਦੀ ਸਕੀਮ ਦਾ ਵੀ ਹੁੰਦਾ। ਉਹ ਸਕੀਮਾਂ ਦਾ ਜਿਵੇਂ ਜਿਵੇਂ ਆਈ ਜਾਣਗੇ, ਤੁਹਾਨੂੰ ਪੈਸੇ ਮਿਲੀ ਜਾਣਗੇ ਜੀ। ਰੁਜ਼ਗਾਰ ਤੁਹਾਡੇ ਵਾਸਤੇ ਵੱਧ ਤੋਂ ਵੱਧ ਕ੍ਰੀਏਟ ਕਰਾਂਗਾ। ਮੈਂ ਮੇਨ ਰੋਡ ਦੇ ਉੱਤੇ ਜਿਹੜੀ ਪਟਿਆਲੇ ਤੋਂ ਲੈ ਕੇ ਨਾਭੇ ਤੱਕ ਜਿਹੜਾ ਵਾ ਸਾਰਾ ਇਹਦਾ ਪਾਰਕ ਬਣਾ ਰਿਹਾ ਤਾਂ ਕਿ ਤੁਹਾਨੂੰ ਉੱਥੇ ਕੰਮ ਮਿਲ ਸਕੇ। ਹੋਰ ਵੀ ਮੈਂ ਜਗ੍ਹਾ ਲੱਭ ਕੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਕਰਾ ਰਿਹਾ। ਲੇਕਿਨ ਜਿਹੜੀ ਮੇਰੀ ਮਾਤਾ ਦਾ ਬਜ਼ੁਰਗ ਹੈ, ਕਮਾ ਨਹੀਂ ਸਕਦੇ ਜਾਂ ਬਿਲਕੁਲ ਵੀ ਚਾਰਾ ਨਹੀਂ ਹੈ, ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੈ, ਜਿਨ੍ਹਾਂ ਦੀ ਛੱਤ ਚੋਂਦੀ ਹੈ, ਇਹ ਮੈਂ ਫੈਸਲਾ ਕਰ ਲਿਆ ਕਿ ਮੈਂ ਆਪਣੀ ਤਨਖਾਹ ਦੇ ਵਿੱਚੋਂ ਹਰ ਮਹੀਨੇ ਮੈਂ ਆਪਣੀ ਤਨਖਾਹ ਉਨੀ ਦੇਰ ਘਰ ਨਹੀਂ ਲੈ ਕੇ ਜਾਣੀ ਜਿੰਨੀ ਦੇਰ ਇੱਕ ਵੀ ਮਾਤਾ ਦਾ ਮੇਰੀ ਕਨਸਟੀਚੁਐਂਸੀ 'ਚ ਘਰ ਚੋਂਦਾ। ਉਹ ਗਾਡਰ, ਬਾਲੇ, ਸੀਮੈਂਟ, ਰੇਤਾ, ਸਾਰਾ ਸਮਾਨ ਮੈਂ ਦੇ ਦੂੰਗਾ। ਮਿਹਨਤ ਤੁਸੀਂ ਆਪ ਕਰ ਲਈਓ, ਮਿਸਤਰੀ ਪਿੰਡ ਤੋਂ ਲਾ ਲਈਓ, ਉਹਨੂੰ ਪਿੰਡ 'ਚ ਤੁਹਾਡੇ ਕੰਮ ਵੀ ਹੋਵੇਗਾ। ਨਰੇਗਾ 'ਚ ਕੰਮ ਕਰ ਸਕਦੇ ਹੋ ਤੁਸੀਂ, ਆਪਣੇ ਘਰ ਬਣਾ ਕੇ ਤੁਸੀਂ ਉਹਦੇ ਪੈਸੇ ਲੈ ਸਕਦੇ ਹੋ, ਪੈਸੇ ਤੁਹਾਡੇ ਆ, ਠੀਕ ਆ। ਮੈਂ ਸਮਾਨ ਸਾਰਿਆਂ ਨੂੰ ਦੇਊਂਗਾ। ਆਓ ਹੁਣ ਸਾਰਿਆਂ ਨੇ ਖੜੇ ਹੋ ਕੇ ਸਹੁੰ ਚੁੱਕਣੀ ਆ, ਆਪਾਂ ਫੈਸਲਾ ਕਰਨਾ ਆਪਣੇ ਪਿੰਡ ਨੂੰ ਨਸ਼ਾ ਮੁਕਤ।